ਜਿਹੜਾ ਫੀਲਖਾਨੇ ਸਕੂਲ 'ਚ ਇੱਕ ਲੜਾਈ ਝਗੜੇ ਦਾ ਮਾਮਲਾ ਸਾਹਮਣੇ ਆਇਆ, ਕੀ ਮਾਮਲਾ ਪੂਰਾ ਜੀ?
ਇਹ ਸਾਡੇ ਕੋਲ ਨਾ ਇੰਟੀਮੇਸ਼ਨ ਆਈ ਸੀ ਮੁਨਸ਼ੀ ਕੋਲੇ ਵੀ ਫੀਲਖਾਨੇ ਸਕੂਲ ਕੁਛ ਬਾਹਰ ਆਊਟਸਾਈਡਰ ਆ ਕੇ ਤੇ ਵੀ ਕੁੱਟਮਾਰ ਕਰਦੇ ਨੇ, ਤੇ ਮੌਕੇ ਤੇ ਟੀਮ ਭੇਜਿਆ ਅਸੀਂ। ਟੀਮ ਭੇਜ ਕੇ ਜਦ ਪਤਾ ਕੀਤਾ ਤਾਂ ਉੱਥੇ ਚੌਂਕੀਦਾਰ ਹੈ ਜਸਵੀਰ, ਜਿਹੜਾ ਫੀਲਖਾਨੇ ਸਕੂਲ ਦਾ, ਤੇ ਉਹਦੇ ਨਾਲ ਪੁੱਛਗਿੱਛ ਕੀਤੀ ਵੀ ਬਾਹਰਲੇ ਦੋ, ਇੱਕ ਦਿਵਾਂਸ਼ੂ, ਇੱਕ ਧੁਰਵ, ਇੱਕ ਗੌਰਵ, ਇਹ ਤਿੰਨ ਮੁੰਡਿਆਂ ਨੇ ਵੀ ਕਹਿੰਦਾ ਮੇਰੇ ਤੇ ਆ ਕੇ ਹਮਲਾ ਕੀਤਾ, ਤੇ ਦੋ ਮੁੰਡੇ ਅਸੀਂ ਰਾਉਂਡ ਅਪ ਕਰ ਲਏ, ਤੀਜਾ ਅਸੀਂ ਦੇਖ ਰਹੇ ਹਾਂ, ਬਾਕੀ ਤਫਤੀਸ਼ ਕਰ ਰਹੇ ਹਾਂ, ਜਿਵੇਂ ਹੋਊਗਾ।
ਕਿਸ ਤਰੀਕੇ ਦੀ ਕਾਰਵਾਈ ਕਰੀ ਜਾਏਗੀ?
ਕਾਰਵਾਈ ਜਿਵੇਂ ਦੀ ਹੋਊਗੀ ਆਪਾਂ ਕਰਾਂਗੇ।
ਕਿਸ ਰੰਜਿਸ਼ ਦੇ ਚੱਲਦੇ ਸਰ ਇਹਨਾਂ ਨੇ?
ਨਹੀਂ, ਇਹ ਕਲੀਅਰ ਨਹੀਂ ਹੋਇਆ, ਇਹ ਕਲੀਅਰ ਨਹੀਂ ਹੋਇਆ ਵੀ ਕਿਸੇ- ਨਹੀਂ।
ਕੁਝ ਕਾਰਨ ਦੱਸਿਆ ਗਿਆ ਸਰ? ਤੁਸੀਂ ਸਕੂਲ ਪ੍ਰਿੰਸੀਪਲ ਨਾਲ ਵੀ ਗੱਲਬਾਤ ਕੀਤੀ ਹੋਏਗੀ?
ਨਹੀਂ, ਪ੍ਰਿੰਸੀਪਲ ਨਾਲ ਗੱਲ ਨਹੀਂ ਹੋਈ, ਇਹਦੇ ਨਾਲ ਹੀ ਆਪਣਾ ਜਸਵੀਰ ਜਿਹੜਾ ਚੌਂਕੀਦਾਰ ਆ, ਇਹਦੇ ਨਾਲ ਆਪਣੀ ਗੱਲ।
ਸਰ, ਸਕੂਲ ਦੇ ਬਾਹਰ ਕੈਮਰੇ ਵਗੈਰਾ ਵੀ ਲੱਗੇ ਨੇ, ਉਹਨਾਂ ਦੀ ਪੜਤਾਲ ਕੀਤੀ ਜਾਵੇਗੀ।
ਉਹ ਅਸੀਂ ਫੋਟੋ ਤੇ ਲੈ ਰਹੇ ਆ, ਫੋਟੋ ਤੇ ਲੈ ਕੇ ਜਿਵੇਂ ਹੋਊਗਾ ਉਵੇਂ ਕਰ।
ਜਿਹੜਾ ਫੀਲਖਾਨੇ ਸਕੂਲ 'ਚ ਇੱਕ ਲੜਾਈ ਝਗੜੇ ਦਾ ਮਾਮਲਾ ਸਾਹਮਣੇ ਆਇਆ, ਕੀ ਮਾਮਲਾ ਪੂਰਾ ਜੀ?
ਇਹ ਸਾਡੇ ਕੋਲ ਨਾ ਇੰਟੀਮੇਸ਼ਨ ਆਈ ਸੀ ਮੁਨਸ਼ੀ ਕੋਲੇ ਵੀ ਫੀਲਖਾਨੇ ਸਕੂਲ ਕੁਛ ਬਾਹਰ ਆਊਟਸਾਈਡਰ ਆ ਕੇ ਤੇ ਵੀ ਕੁੱਟਮਾਰ ਕਰਦੇ ਨੇ, ਤੇ ਮੌਕੇ ਤੇ ਟੀਮ ਭੇਜਿਆ ਅਸੀਂ। ਟੀਮ ਭੇਜ ਕੇ ਜਦ ਪਤਾ ਕੀਤਾ ਤਾਂ ਉੱਥੇ ਚੌਂਕੀਦਾਰ ਹੈ ਜਸਵੀਰ, ਜਿਹੜਾ ਫੀਲਖਾਨੇ ਸਕੂਲ ਦਾ, ਤੇ ਉਹਦੇ ਨਾਲ ਪੁੱਛਗਿੱਛ ਕੀਤੀ ਵੀ ਬਾਹਰਲੇ ਦੋ, ਇੱਕ ਦਿਵਾਂਸ਼ੂ, ਇੱਕ ਧੁਰਵ, ਇੱਕ ਗੌਰਵ, ਇਹ ਤਿੰਨ ਮੁੰਡਿਆਂ ਨੇ ਵੀ ਕਹਿੰਦਾ ਮੇਰੇ ਤੇ ਆ ਕੇ ਹਮਲਾ ਕੀਤਾ, ਤੇ ਦੋ ਮੁੰਡੇ ਅਸੀਂ ਰਾਉਂਡ ਅਪ ਕਰ ਲਏ, ਤੀਜਾ ਅਸੀਂ ਦੇਖ ਰਹੇ ਹਾਂ, ਬਾਕੀ ਤਫਤੀਸ਼ ਕਰ ਰਹੇ ਹਾਂ, ਜਿਵੇਂ ਹੋਊਗਾ।
ਕਿਸ ਤਰੀਕੇ ਦੀ ਕਾਰਵਾਈ ਕਰੀ ਜਾਏਗੀ?
ਕਾਰਵਾਈ ਜਿਵੇਂ ਦੀ ਹੋਊਗੀ ਆਪਾਂ ਕਰਾਂਗੇ।
ਕਿਸ ਰੰਜਿਸ਼ ਦੇ ਚੱਲਦੇ ਸਰ ਇਹਨਾਂ ਨੇ?
ਨਹੀਂ, ਇਹ ਕਲੀਅਰ ਨਹੀਂ ਹੋਇਆ, ਇਹ ਕਲੀਅਰ ਨਹੀਂ ਹੋਇਆ ਵੀ ਕਿਸੇ- ਨਹੀਂ।
ਕੁਝ ਕਾਰਨ ਦੱਸਿਆ ਗਿਆ ਸਰ? ਤੁਸੀਂ ਸਕੂਲ ਪ੍ਰਿੰਸੀਪਲ ਨਾਲ ਵੀ ਗੱਲਬਾਤ ਕੀਤੀ ਹੋਏਗੀ?
ਨਹੀਂ, ਪ੍ਰਿੰਸੀਪਲ ਨਾਲ ਗੱਲ ਨਹੀਂ ਹੋਈ, ਇਹਦੇ ਨਾਲ ਹੀ ਆਪਣਾ ਜਸਵੀਰ ਜਿਹੜਾ ਚੌਂਕੀਦਾਰ ਆ, ਇਹਦੇ ਨਾਲ ਆਪਣੀ ਗੱਲ।
ਸਰ, ਸਕੂਲ ਦੇ ਬਾਹਰ ਕੈਮਰੇ ਵਗੈਰਾ ਵੀ ਲੱਗੇ ਨੇ, ਉਹਨਾਂ ਦੀ ਪੜਤਾਲ ਕੀਤੀ ਜਾਵੇਗੀ।
ਉਹ ਅਸੀਂ ਫੋਟੋ ਤੇ ਲੈ ਰਹੇ ਆ, ਫੋਟੋ ਤੇ ਲੈ ਕੇ ਜਿਵੇਂ ਹੋਊਗਾ ਉਵੇਂ ਕਰ।
ਜਿਹੜਾ ਫੀਲਖਾਨੇ ਸਕੂਲ 'ਚ ਇੱਕ ਲੜਾਈ ਝਗੜੇ ਦਾ ਮਾਮਲਾ ਸਾਹਮਣੇ ਆਇਆ, ਕੀ ਮਾਮਲਾ ਪੂਰਾ ਜੀ?
ਇਹ ਸਾਡੇ ਕੋਲ ਨਾ ਇੰਟੀਮੇਸ਼ਨ ਆਈ ਸੀ ਮੁਨਸ਼ੀ ਕੋਲੇ ਵੀ ਫੀਲਖਾਨੇ ਸਕੂਲ ਕੁਛ ਬਾਹਰ ਆਊਟਸਾਈਡਰ ਆ ਕੇ ਤੇ ਵੀ ਕੁੱਟਮਾਰ ਕਰਦੇ ਨੇ, ਤੇ ਮੌਕੇ ਤੇ ਟੀਮ ਭੇਜਿਆ ਅਸੀਂ। ਟੀਮ ਭੇਜ ਕੇ ਜਦ ਪਤਾ ਕੀਤਾ ਤਾਂ ਉੱਥੇ ਚੌਂਕੀਦਾਰ ਹੈ ਜਸਵੀਰ, ਜਿਹੜਾ ਫੀਲਖਾਨੇ ਸਕੂਲ ਦਾ, ਤੇ ਉਹਦੇ ਨਾਲ ਪੁੱਛਗਿੱਛ ਕੀਤੀ ਵੀ ਬਾਹਰਲੇ ਦੋ, ਇੱਕ ਦਿਵਾਂਸ਼ੂ, ਇੱਕ ਧੁਰਵ, ਇੱਕ ਗੌਰਵ, ਇਹ ਤਿੰਨ ਮੁੰਡਿਆਂ ਨੇ ਵੀ ਕਹਿੰਦਾ ਮੇਰੇ ਤੇ ਆ ਕੇ ਹਮਲਾ ਕੀਤਾ, ਤੇ ਦੋ ਮੁੰਡੇ ਅਸੀਂ ਰਾਉਂਡ ਅਪ ਕਰ ਲਏ, ਤੀਜਾ ਅਸੀਂ ਦੇਖ ਰਹੇ ਹਾਂ, ਬਾਕੀ ਤਫਤੀਸ਼ ਕਰ ਰਹੇ ਹਾਂ, ਜਿਵੇਂ ਹੋਊਗਾ।
ਕਿਸ ਤਰੀਕੇ ਦੀ ਕਾਰਵਾਈ ਕਰੀ ਜਾਏਗੀ?
ਕਾਰਵਾਈ ਜਿਵੇਂ ਦੀ ਹੋਊਗੀ ਆਪਾਂ ਕਰਾਂਗੇ।
ਕਿਸ ਰੰਜਿਸ਼ ਦੇ ਚੱਲਦੇ ਸਰ ਇਹਨਾਂ ਨੇ?
ਨਹੀਂ, ਇਹ ਕਲੀਅਰ ਨਹੀਂ ਹੋਇਆ, ਇਹ ਕਲੀਅਰ ਨਹੀਂ ਹੋਇਆ ਵੀ ਕਿਸੇ- ਨਹੀਂ।
ਕੁਝ ਕਾਰਨ ਦੱਸਿਆ ਗਿਆ ਸਰ? ਤੁਸੀਂ ਸਕੂਲ ਪ੍ਰਿੰਸੀਪਲ ਨਾਲ ਵੀ ਗੱਲਬਾਤ ਕੀਤੀ ਹੋਏਗੀ?
ਨਹੀਂ, ਪ੍ਰਿੰਸੀਪਲ ਨਾਲ ਗੱਲ ਨਹੀਂ ਹੋਈ, ਇਹਦੇ ਨਾਲ ਹੀ ਆਪਣਾ ਜਸਵੀਰ ਜਿਹੜਾ ਚੌਂਕੀਦਾਰ ਆ, ਇਹਦੇ ਨਾਲ ਆਪਣੀ ਗੱਲ।
ਸਰ, ਸਕੂਲ ਦੇ ਬਾਹਰ ਕੈਮਰੇ ਵਗੈਰਾ ਵੀ ਲੱਗੇ ਨੇ, ਉਹਨਾਂ ਦੀ ਪੜਤਾਲ ਕੀਤੀ ਜਾਵੇਗੀ।
ਉਹ ਅਸੀਂ ਫੋਟੋ ਤੇ ਲੈ ਰਹੇ ਆ, ਫੋਟੋ ਤੇ ਲੈ ਕੇ ਜਿਵੇਂ ਹੋਊਗਾ ਉਵੇਂ ਕਰ।
ਜਿਹੜਾ ਫੀਲਖਾਨੇ ਸਕੂਲ 'ਚ ਇੱਕ ਲੜਾਈ ਝਗੜੇ ਦਾ ਮਾਮਲਾ ਸਾਹਮਣੇ ਆਇਆ, ਕੀ ਮਾਮਲਾ ਪੂਰਾ ਜੀ?
ਇਹ ਸਾਡੇ ਕੋਲ ਨਾ ਇੰਟੀਮੇਸ਼ਨ ਆਈ ਸੀ ਮੁਨਸ਼ੀ ਕੋਲੇ ਵੀ ਫੀਲਖਾਨੇ ਸਕੂਲ ਕੁਛ ਬਾਹਰ ਆਊਟਸਾਈਡਰ ਆ ਕੇ ਤੇ ਵੀ ਕੁੱਟਮਾਰ ਕਰਦੇ ਨੇ, ਤੇ ਮੌਕੇ 'ਤੇ ਟੀਮ ਭੇਜਿਆ ਅਸੀਂ। ਟੀਮ ਭੇਜ ਕੇ ਜਦ ਪਤਾ ਕੀਤਾ ਤਾਂ ਉੱਥੇ ਚੌਂਕੀਦਾਰ ਹੈ ਜਸਵੀਰ, ਜਿਹੜਾ ਫੀਲਖਾਨੇ ਸਕੂਲ ਦਾ, ਤੇ ਉਹਦੇ ਨਾਲ ਪੁੱਛਗਿੱਛ ਕੀਤੀ ਵੀ ਬਾਹਰਲੇ ਦੋ, ਇੱਕ ਦਿਵਾਂਸ਼ੂ, ਇੱਕ ਧੁਰਵ, ਇੱਕ ਗੌਰਵ, ਇਹ ਤਿੰਨ ਮੁੰਡਿਆਂ ਨੇ ਵੀ ਕਹਿੰਦਾ ਮੇਰੇ 'ਤੇ ਆ ਕੇ ਹਮਲਾ ਕੀਤਾ, ਤੇ ਦੋ ਮੁੰਡੇ ਅਸੀਂ ਰਾਉਂਡ ਅਪ ਕਰ ਲਏ, ਤੀਜਾ ਅਸੀਂ ਦੇਖ ਰਹੇ ਹਾਂ, ਬਾਕੀ ਤਫਤੀਸ਼ ਕਰ ਰਹੇ ਹਾਂ, ਜਿਵੇਂ ਹੋਊਗਾ।
ਕਿਸ ਤਰੀਕੇ ਦੀ ਕਾਰਵਾਈ ਕਰੀ ਗਈ?
ਕਾਰਵਾਈ ਜਿਵੇਂ ਦੀ ਹੋਊਗੀ ਆਪਾਂ ਕਰਾਂਗੇ।
ਕਿਸ ਰੰਜਿਸ਼ ਦੇ ਚੱਲਦੇ ਸਰ ਇਹਨਾਂ ਨੇ ਆਹ
ਨਹੀਂ, ਇਹ ਕਲੀਅਰ ਨਹੀਂ ਹੋਇਆ, ਇਹ ਕਲੀਅਰ ਨਹੀਂ ਹੋਇਆ ਵੀ ਕਿਸੇ।
ਕੁਝ ਕਾਰਨ ਦੱਸਿਆ ਗਿਆ ਸਰ? ਤੁਸੀਂ ਸਕੂਲ ਪ੍ਰਿੰਸੀਪਲ ਨਾਲ ਵੀ ਗੱਲਬਾਤ ਕੀਤੀ ਹੋਏਗੀ।
ਨਹੀਂ। ਨਹੀਂ, ਪ੍ਰਿੰਸੀਪਲ ਨਾਲ ਗੱਲ ਨਹੀਂ ਹੋਈ, ਇਹਦੇ ਨਾਲ ਹੀ ਆਪਣਾ ਜਸਵੀਰ ਜਿਹੜਾ ਚੌਂਕੀਦਾਰ ਹੈ, ਇਹਦੇ ਨਾਲ ਆਪਣੀ ਗੱਲ।
ਸਰ, ਸਕੂਲ ਦੇ ਬਾਹਰ ਕੈਮਰੇ ਵਗੈਰਾ ਵੀ ਲੱਗੇ ਨੇ, ਉਹਨਾਂ ਦੀ ਪੜਤਾਲ ਕੀਤੀ ਜਾਵੇਗੀ?
ਉਹ ਅਸੀਂ ਫੋ ਫੋਟੋ ਤੇ ਲੈ ਰਹੇ ਆ, ਫੋਟੋ ਤੇ ਲੈ ਕੇ ਜਿਵੇਂ ਹੋਊਗਾ ਉਵੇਂ ਕਰ।